ਡੰਡੌਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀਓ, ਬੜੇ ਭਾਗਾਂ ਵਾਲੇ ਹੋ ਜੋ ਅੰਮ੍ਰਿਤ ਵੇਲੇ ਤੋਂ ਲੈ ਕੇ ਗੁਰੂ ਪਾਤਸ਼ਾਹ ਜੀ ਦੇ ਪਾਵਨ ਚਰਨਾਂ 'ਚ ਹਾਜ਼ਰੀਆਂ ਲਵਾ ਕੇ ਅੰਮ੍ਰਿਤ ਵੇਲੇ ਦੀਆਂ ਅਮੋਲਕ ਘੜੀਆਂ ਨੂੰ ਸਫਲੇ ਕਰ ਰਹੇ ਹੋ। ਸੋ ਆਓ, ਪਾਵਨ ਚੱਲ ਰਹੀ ਸੁਖਮਨੀ ਸਾਹਿਬ ਜੀਆਂ ਦੀ ਪਾਵਨ ਗੁਰਬਾਣੀ ਦੀ ਲੜੀਵਾਰ ਕਥਾ ਦੇ ਵਿੱਚੋਂ ਅੱਜ ਆਪਾਂ ਵਿਚਾਰ ਕਰ ਰਹੇ ਹਾਂ ਵੀਹਵੇਂ ਸ਼ਲੋਕ ਦੇ। ਸਾਧ ਸੰਗਤ ਜੀ, ਅਸ਼ਟਪਦੀ ਦੇ ਅੱਜ ਦੂਜੇ ਪਦੇ ਦੀ ਗੱਲ ਕਰਾਂਗੇ। ਸੋ ਆਓ ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਬੁਲਾਈਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਆਪਾਂ ਪਾਵਨ ਬਚਨ ਪੜ੍ਹਿਆ ਸੀ, ਜਾਚਕ ਜਨ ਜਾਚੈ ਪ੍ਰਭ ਦਾਨ, ਕਰ ਕਿਰਪਾ ਦੇਵੋ ਹਰਿ ਨਾਮ, ਸਾਧ ਜਨਾਂ ਕੀ ਮਾਂਗੋ ਧੂਰ, ਬਾਰ ਬਰਹੁ ਸਰਦਾ ਪੂਰ। ਸਦਾ ਸਦਾ ਪ੍ਰਭ ਕੇ ਗੁਣ ਗਾਵੋ, ਸਾਸ ਸਾਸ ਪ੍ਰਭ ਤੁਮੈ ਧਿਆਵੋ। ਚਰਨ ਕਮਲ ਸੋ ਲਾਗੈ ਪ੍ਰੀਤ, ਭਗਤ ਕਰੋ ਪ੍ਰਭ ਕੀ ਨਿਤ ਨੀਤ। ਏਕ ਓਟ ਏਕੋ ਆਧਾਰ, ਨਾਨਕ ਮੰਗੈ ਨਾਮ ਪ੍ਰਭ ਸਾਰ। ਇਹ ਪਾਵਨ ਬਚਨ ਹੋਇਆ ਸੀ, ਇਹਦੀ ਆਪਾਂ ਖੁੱਲ੍ਹ ਕੇ ਵਿਚਾਰ ਵੀ ਕੀਤੀ। ਜਦੋਂ ਆਪਾਂ ਸਤਿਗੁਰੂ ਜੀ ਦੇ ਨਾਲ ਵਚਨਾਂ ਤੇ ਚੱਲਾਂਗੇ ਨਾ, ਤਾਂ ਫਿਰ ਸਾਡੇ ਤੇ ਗੁਰੂ ਦੀ ਨਜ਼ਰ ਹੋ ਜਾਂਦੀ ਹੈ, ਕਿਰਪਾ ਹੋ ਜਾਂਦੀ ਹੈ। ਤੇ ਗੁਰੂ ਦੀ ਨਜ਼ਰ ਕਦੋਂ ਹੁੰਦੀ ਹੈ ਭਾਈ? ਬਹੁਤ ਵਾਰੀ ਆਪਾਂ ਸ਼ਬਦ ਹੈ ਖੁਸ਼ੀਆਂ ਦੇ ਦਿਹਾੜਿਆਂ ਤੋਂ ਪੜ੍ਹਦੇ ਹਾਂ।
ਤੇ ਸਾਧ ਸੰਗਤ ਜੀ, ਵਿਆਹਾਂ ਵਾਲੇ ਕਾਰਡਾਂ ਦੇ ਵੀ ਸਾਧ ਸੰਗਤ ਜੀ, ਜਾਂ ਕੋਈ ਘਰ ਦਾ ਮਹੂਰਤ ਕਰਨਾ ਹੋਵੇ, ਪ੍ਰੋਗਰਾਮ ਰੱਖਿਆ ਹੋਵੇ ਜਾਂ ਬੱਚੇ ਦੀ ਛਠੀ ਰੱਖੀ ਹੋਵੇ, ਤੇ ਪਾਵਨ ਪੰਕਤੀਆਂ ਅਸੀਂ ਬੜੇ ਚਾਅ ਨਾਲ ਲਿਖਾਉਂਦੇ ਹਾਂ। ਕਿਹੜੀਆਂ ਲਿਖਾਉਂਦੇ ਹਾਂ? ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਵੀ ਲੱਖਾਂ ਖੁਸ਼ੀਆਂ ਪਾਤਸ਼ਾਹੀਆਂ ਚੌਧਰਾਂ ਸ਼ੌਹਰਤਾਂ, ਜੇ ਸਤਿਗੁਰ ਨਜ਼ਰ ਕਰੇ, ਜੇ ਗੁਰੂ ਦੀ ਨਜ਼ਰ ਹੋਵੇਗੀ, ਉੱਚੇ ਅਹੁਦੇ ਦਾ ਮਾਲਕ ਬਣੇਗਾ। ਪਰ ਗੱਲ ਇੰਨੀ ਕੁ ਹੈ, ਜੇ ਗੁਰੂ ਦੇ ਚਰਨਾਂ 'ਚ ਸਿੱਖਾ ਅਰਦਾਸ ਕਰਦੇ, ਨਿਮਖ ਏਕ ਹਰ ਨਾਮ ਦੇ, ਵੀ ਸੱਚੇ ਪਾਤਸ਼ਾਹ ਬਖਸ਼ਿਸ਼ ਕਰ, ਮੈਨੂੰ ਆਪਣੇ ਨਾਮ ਦੀ ਦਾਤ ਦੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਵੀ ਸੱਚੇ ਪਾਤਸ਼ਾਹ ਨਾਮ ਦੀ ਦਾਤ ਬਖਸ਼ਿਸ਼ ਕਰ, ਜਿਸ ਨਾਮ ਦੇ ਸਦਕਾ ਮੇਰਾ ਮਨ ਤੇ ਤਨ ਹੈ ਜਿਹੜਾ ਉਹ ਸੀਤਲ ਹੋ ਜਾਏ। ਮਨ ਟਿਕਾਣੇ 'ਚ ਰਹੇਗਾ, ਸੀਤਲਤਾ ਆਪੇ ਆਵੇਗੀ। ਮਨ ਇੱਕ ਪਾਸੇ ਜੁੜਿਆ ਰਹੇਗਾ ਤਾਂ ਵਾਧੂ ਦੀਆਂ ਇੱਧਰ ਉੱਧਰ ਦੀਆਂ ਗੱਲਾਂ ਦੀ ਟੈਨਸ਼ਨ ਕੋਈ ਨਹੀਂ ਰਹੇਗੀ, ਕਿਉਂਕਿ ਮਨ ਦੀ ਭਟਕਣਾ ਖਤਮ ਹੋ ਜਾਣੀ ਹੈ, ਮਨ ਇਕਾਗਰ ਹੋ ਜਾਣਾ। ਤੇ ਜਦੋਂ ਮਨ ਇਕਾਗਰ ਹੋਵੇਗਾ ਤੇ ਤਨ ਵੀ ਠੀਕ ਹੋਵੇਗਾ। ਨਹੀਂ ਟੈਨਸ਼ਨਾਂ, ਕਿਸੇ ਦਾ ਸਿਰ ਦੁਖਦਾ ਹੈ, ਕਿਸੇ ਦਾ ਕੁਝ ਹੈ, ਕਿਸੇ ਨੂੰ ਬੀਪੀ ਦੀ ਸ਼ਿਕਾਇਤ, ਕਿਸੇ ਨੂੰ ਸ਼ੂਗਰ ਦੀ ਸ਼ਿਕਾਇਤ, ਇੱਦਾਂ ਹੀ ਹੈ। ਮਨ ਟਿਕਾਅ ਵਿੱਚ ਹੋਵੇ ਤਾਂ ਸਾਧ ਸੰਗਤ ਜੀ ਗੁਰੂ ਦੀ ਕਿਰਪਾ ਹੁੰਦੀ ਹੈ। ਸਿੱਖਾ ਤੂੰ ਗੁਰੂ ਦੇ ਚਰਨਾਂ 'ਚ ਜਦੋਂ ਅਰਦਾਸ ਕਰੇਗਾ, ਜਿਸ ਦੀ ਆਪਾਂ ਪਾਵਨ ਸ਼ਬਦ ਦੀ ਵਿਚਾਰ ਕਰ ਕਰ ਰਹੇ ਸੀ ਵੀ ਜਾਚਕ ਜਨ ਮੰਗੈ ਜਾਚੈ ਪ੍ਰਭ ਦਾਨ। ਜਦੋਂ ਗੁਰੂ ਕਾ ਸਿੱਖ ਗੁਰੂ ਦੇ ਚਰਨਾਂ 'ਚ ਨਾਮ ਦੀ ਦਾਤ ਲਈ ਗੁਰੂ ਦੇ ਚਰਨਾਂ 'ਚ ਝੋਲੀ ਅੱਡੇਗਾ ਤੇ ਫਿਰ ਗੁਰੂ ਨੇ ਕਿਰਪਾ ਕਰ ਦੇਣੀ ਹੈ। ਤੇ ਜਦੋਂ ਗੁਰੂ ਨੇ ਕਿਰਪਾ ਕਰ ਦੇਣੀ ਹੈ ਤਾਂ ਪ੍ਰਭ ਕੀ ਦ੍ਰਿਸ਼ਟ ਮਹਾ ਸੁਖ ਹੋਏ। ਫਿਰ ਗੁਰੂ ਦੀ ਨਜ਼ਰ, ਨਾਨਕ ਨਦਰੀ ਨਦਰ ਨਿਹਾਲ, ਆਪਾਂ ਪੜ੍ਹਦੇ ਹਾਂ ਨਾ ਜਪਜੀ ਸਾਹਿਬ ਦੇ ਵਿੱਚ ਪਾਵਨ ਸ਼ਬਦ ਪੜ੍ਹਦੇ ਹਾਂ, ਨਾਨਕ ਨਦਰੀ ਨਦਰ ਨਿਹਾਲ ਜਨ ਕੋ ਕਰਮ ਤਿਨ ਕਾ, ਪੜ੍ਹਦੇ ਹਾਂ ਪਾਵਨ ਸ਼ਬਦ ਹੈ। ਉਹ ਦ੍ਰਿਸ਼ਟ ਦਾ ਭਾਵ ਹੈ ਨਿਗਾਹ ਦੇ ਵਿੱਚ ਗੁਰੂ ਦੀ ਨਜ਼ਰ। ਸਮਝ ਲਓ ਤੇਰੇ ਤੇ ਗੁਰੂ ਨਾਨਕ ਦੀ ਨਜ਼ਰ ਸਿੱਧੀ ਹੈ। ਜੇ ਨਜ਼ਰ ਸਿੱਧੀ ਹੈ, ਅੰਮ੍ਰਿਤ ਵੇਲੇ ਉੱਠਿਆ ਜਾਂਦਾ ਭਾਈ, ਇਸ਼ਨਾਨ ਕਰਿਆ ਜਾਂਦਾ, ਗੁਰੂ ਦੇ ਦਰ ਤੇ ਆਇਆ ਜਾਂਦਾ ਹੈ। ਪੰਜ, ਦਸ, ਵੀਹ, ਅੱਧਾ ਪੌਣਾ ਘੰਟਾ ਜਿੰਨਾ ਸਮਾਂ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਗੁਰੂ ਦੇ ਚਰਨਾਂ 'ਚ ਬੈਠਣ ਦਾ ਸੁਭਾਗ ਪ੍ਰਾਪਤ ਹੁੰਦਾ ਹੈ। ਇਹ ਵੀ ਇੱਕ ਗੁਰੂ ਦੀ ਨਜ਼ਰ ਹੈ। ਆਖੋ ਸਤਿਨਾਮ। ਗੁਰੂ ਦੀ ਨਜ਼ਰ ਹੀ ਹੈ ਨਾ। ਗੁਰ ਪੂਰਾ ਭੇਟਿਓ ਵਡ ਭਾਗੀ, ਮਨ ਹੈ ਭਇਆ ਪਰਗਾਸਾ। ਗੁਰੂ ਦੇ ਨਾਲ ਮਿਲਾਪ ਹੁੰਦਾ ਸੀ। ਗੁਰ ਪੂਰਾ ਭੇਟਿਓ, ਭੇਟਿਓ ਦਾ ਭਾਵ ਹੈ ਮਿਲਾਪ, ਮਿਲਣੀ ਗੁਰੂ ਦੇ ਨਾਲ ਹੁੰਦੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹਾਜ਼ਰ ਨਾਜ਼ਰ ਨੇ, ਪ੍ਰਤੱਖ ਗੁਰਾਂ ਕੀ ਦੇਹ ਹੈ। ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਪ੍ਰਗਟ ਗੁਰਾਂ ਕੀ ਦੇਹ। ਕਹਿੰਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕੱਲਾ ਸਿਆਹੀ ਨਾ ਜਾਣੀ ਕਹਿੰਦੇ, ਕੱਲੇ ਅੱਖਰ ਨਾ ਜਾਣੀ ਕਹਿੰਦੇ, ਇਹ ਪ੍ਰਗਟ ਗੁਰਾਂ ਕੀ ਦੇਹ ਹੈ। ਇਹ ਸਮਝਣਾ ਵੀ ਜੇ ਗੁਰੂ ਨਾਨਕ ਦਾ ਬਚਨ ਚੱਲ ਰਿਹਾ ਹੈ ਤਾਂ ਤੇਰੇ ਸਾਹਮਣੇ ਗੁਰੂ ਨਾਨਕ ਹੈ, ਜੇ ਪੰਚਮ ਪਾਤਸ਼ਾਹ ਦਾ ਬਚਨ ਚੱਲ ਰਿਹਾ ਹੈ ਤਾਂ ਤੇਰੇ ਸਾਹਮਣੇ ਪੰਜਵੇਂ ਪਾਤਸ਼ਾਹ ਹੈ। ਪ੍ਰਗਟ ਗੁਰਾਂ ਕੀ ਦੇਹ ਦਾ ਭਾਵ ਹੈ ਵੀ ਇਹ ਨਾ ਹੋਵੇ ਕਿ ਗੁਰੂ ਕੇ ਦਰਬਾਰ ਸਾਹਿਬ ਵਿੱਚ ਬੈਠਾ ਇੱਧਰ ਉੱਧਰ ਦੀਆਂ ਗੱਲਾਂ ਕਰਕੇ, ਹਾਲ ਚਾਲ ਪੁੱਛ ਕੇ ਤੇ ਤੂੰ ਆਪ ਤੁਰ ਜੇ ਦੁਨਿਆਵੀ ਗੱਲਾਂ ਬਾਤਾਂ ਕਰਕੇ, ਫਿਰ ਗੁਰੂ ਦਾ ਆਦਰ ਨਹੀਂ ਨਾ। ਜਿਨ ਪੈ ਬਾਣੀ ਅਦਬ ਨਾ ਧਾਰਾ, ਸੋ ਸਿੱਖ ਨਾਹੀ ਹਮਾਰਾ। ਆਪਾਂ ਇੱਕ ਦਿਨ ਅਰਦਾਸ ਦੀ ਵਿਚਾਰ ਕਰਨੀ ਸੀ। ਧੰਨ ਸੱਤਵੇਂ ਪਾਤਸ਼ਾਹ ਵਾਹਿਗੁਰੂ ਜੀ, ਸੱਤਵੇਂ ਪਾਤਸ਼ਾਹ ਧੰਨ ਗੁਰੂ ਹਰਰਾਏ ਸਾਹਿਬ ਜੀ ਦਾ ਇਤਿਹਾਸ ਪੜ੍ਹ ਰਹੇ ਸੀ। ਗੁਰਬਾਣੀ ਦਾ ਆਦਰ ਕਿੰਨਾ ਕਰਨਾ ਹੈ, ਸਤਿਕਾਰ ਕਿੰਨਾ ਕਰਨਾ ਹੈ। ਨਾ ਤਾਂ ਸਿੱਖਾਂ ਕੋਲ ਉਦੋਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੀ। ਕੀ ਕਰਦੇ ਹੁੰਦੇ ਸੀ? ਗੁਰਬਾਣੀ ਦੇ ਸ਼ਬਦ ਪੜ੍ਹਦੇ ਹੁੰਦੇ ਸੀ। ਤੇ ਜਦੋਂ ਗੁਰਬਾਣੀ ਦੇ ਸ਼ਬਦ ਪੜ੍ਹਦਿਆਂ ਦੀ ਆਵਾਜ਼ ਧੰਨ ਹਰਰਾਏ ਮਹਾਰਾਜ ਦੇ ਕੰਨ ਦੇ ਵਿੱਚ ਪਈ ਤਾਂ ਸਤਿਗੁਰੂ ਜੀ ਇੱਕੇ ਦਮ ਜੱਕਦੇ ਨੇ ਉੱਠੇ ਤੇ ਉੱਠਣ ਲੱਗਿਆ ਸਤਿਗੁਰੂ ਜੀ ਫਿਸਲ ਗਏ, ਤਿਲਕ ਗਏ ਤੇ ਤਿਲਕਣ ਦੇ ਨਾਲ ਸਤਿਗੁਰੂ ਜੀ ਦੇ ਗੋਡੇ ਤੇ ਸੱਟ ਵੱਜੀ। ਆਖੋ ਸਤਿਨਾਮ। ਗੋਡੇ ਤੇ ਸੱਟ ਵੱਜੀ, ਇੰਨੀ ਕਾਹਲੀ ਨਾਲ ਉੱਠੇ। ਗੁਰਬਾਣੀ ਦਾ ਅਦਬ ਦੇਖੋ। ਤੇ ਸਪੀਕਰ ਰਾਹੀਂ ਗੁਰੂ ਪਿਆਰੇ ਪਤਾ ਨਹੀਂ ਕਿੰਨੇ ਕੁ ਜਣਾਂ ਦੇ ਕੰਨਾਂ ਵਿੱਚ ਤੜਕੇ ਅੰਮ੍ਰਿਤ ਵੇਲੇ ਦੀ ਆਵਾਜ਼ ਪੈਂਦੀ ਹੈ ਤੇ ਅਸੀਂ ਫੇਰ ਵੀ ਗੋਡੇ ਪਸਾਰ ਕੇ ਲੰਬੇ ਪਏ ਰਹਿੰਦੇ ਹਾਂ। ਇਹ ਤੋਂ ਬੇਭਾਗਾਂ ਦੀ ਨਿਸ਼ਾਨੀ ਕੀ ਹੈ? ਕਬੀਰ ਸੂਤਾ ਕਿਆ ਕਰੈ, ਉੱਠ ਕੇ ਨਾ ਜਪੈ ਮੁਰਾਰ, ਇੱਕ ਦਿਨ ਸੋਵਣ ਹੋਏ ਕੋ ਲਾਂਬੇ ਕੋਟ ਪਸਾਰ। ਕਬੀਰ ਸਾਹਿਬ ਜੀ ਆਵਾਜ਼ ਮਾਰਦੇ ਆ, ਉਹ ਭੋਲਿਆ ਆਹ ਕੀ ਕਰਦਾ ਹੈ? ਅੰਮ੍ਰਿਤ ਵੇਲਾ ਹੋਇਆ ਪਿਆ ਤੇ ਤੂੰ ਲੱਤਾਂ ਪਸਾਰ ਕੇ ਸੁੱਤਾ ਹੀ ਪਿਆ ਅਜੇ ਤੱਕ। ਇੱਕ ਦਿਨ ਸੌਂ ਗਿਆ, ਮੁੜ ਕੇ ਕਿਸੇ ਦੇ ਜਗਾਇਆ ਵੀ ਨਹੀਂ ਉੱਠਣਾ। ਆਖੋ ਸਤਿਨਾਮ। ਹੁਣ ਤਾਂ ਗੁਰੂ ਆਵਾਜ਼ਾਂ ਮਾਰਦਾ ਨਾ, ਵੀ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਆਪਾਂ ਕਹਿੰਦੇ ਸਾਨੂੰ ਕੌਣ ਕਹਿੰਦਾ ਜੀ, ਸਾਨੂੰ ਤਾਂ ਕਿਸੇ ਨੇ ਕਿਹਾ ਹੀ ਨਹੀਂ। ਗੁਰਦੁਆਰੇ ਤਾਂ ਅਖੰਡ ਪਾਠ ਹੋਵੇ, ਸਹਿਜ ਪਾਠ ਹੋਵੇ, ਕੋਈ ਕਾਰਜ ਹੋਵੇ, ਹਾਂ ਭਾਈ ਕਿਉਂ ਨਹੀਂ ਆਇਆ? ਮੈਨੂੰ ਤਾਂ ਜੀ ਪ੍ਰਧਾਨ ਨੇ, ਮੈਨੂੰ ਤਾਂ ਕਮੇਟੀ ਨੇ ਕਿਹਾ। ਉਹ ਸਤਿਨਾਮ, ਇਹ ਕਿਹਦਾ ਕਾਰਜ ਹੈ? ਗੁਰੂ ਦਾ ਕਾਰਜ ਹੈ। ਤੇ ਗੁਰੂ ਤਾਂ ਤੁਹਾਨੂੰ ਆਵਾਜ਼ਾਂ ਮਾਰਦਾ ਹੈ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਰਬਾਣੀ। ਗੁਰੂ ਤਾਂ ਹਮੇਸ਼ਾ ਹੀ ਆਵਾਜ਼ਾਂ ਮਾਰਦਾ ਹੈ। ਅਸੀਂ ਮਾ ਅਸੀਂ ਸੁਣਦੇ ਹਾਂ ਗੁਰੂ ਦੀ? ਨਹੀਂ ਸੁਣੀ। ਜਿੱਦੇ ਗੁਰੂ ਦੀ ਸੁਣ ਲਈ, ਆ ਦਰਬਾਰ ਸਾਹਿਬ ਦੇ ਵਿੱਚ ਬੈਠਣ ਲਈ ਜਗ੍ਹਾ ਦੀ ਘਾਟ ਪੈ ਜਾਂਦੀ, ਜਿੱਦੇ ਗੁਰੂ ਦੀ ਸੁਣਨ ਲੱਗ ਗਏ। ਤਾਂ ਹੀ ਤਾਂ ਦੁਖੀ ਆ ਭਾਈ, ਗੁਰੂ ਦੀ ਸੁਣਦੇ ਨਹੀਂ, ਗੁਰੂ ਦੀ ਗੱਲ ਦਾ ਕੋਈ ਚੇਤਾ ਨਹੀਂ ਕਰਦੇ। ਪਰ ਜਿੱਦੇ ਆ ਲੱਗੀ, ਉਹਦੇ ਗੁਰੂ ਨੂੰ ਯਾਦ ਕਰੇਗਾ, ਫਿਰ ਗੁਰੂ ਨੇ ਵੀ ਖੜਾ ਸੁਣਾ ਲੈਣਾ, ਕਹਿੰਦਾ ਹੁਣ ਮੈਂ ਨਹੀਂ ਕਹਿੰਦਾ। ਕਹਿੰਦੇ ਨਾ ਸਤਿਗੁਰੂ ਜੀ, ਕਬੀਰ ਸਾਚਾ ਸਤਿਗੁਰ ਕਿਆ ਕਰੇ, ਜਾਂ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਲਾਗਈ, ਜੋ ਬਾਂਸ ਵਜਾਈਐ ਫੂਕ। ਕਹਿੰਦੇ ਸਿੱਖਾ ਤੇਰਾ ਤਾਂ ਹਾਲ ਇਹ ਹੈ ਜਿਵੇਂ ਅੰਨ੍ਹੇ ਪੁਰਸ਼ ਦੇ ਹੱਥ ਵਿੱਚ ਫੜਾਤਾ ਬਾਂਸ, ਤੇ ਉਹਨੂੰ ਕਹਿੰਦਾ ਭਾਈ ਤੈਨੂੰ ਦਿੱਤੀ ਫੂਕਣੀ, ਫੂਕ ਮਾਰ। ਹੁਣ ਫੂਕ ਮਾਰਦਾ, ਫੂਕ ਮੁਖ ਦੇ ਪੁੱਠੀ ਵੱਜੀ ਜਾਂਦੀ ਹੈ। ਅੰਧੇ ਏਕ ਨਾ ਲੱਗ ਗਈ ਤੇ ਬਾਂਸ ਵਜਾਈਐ ਫੂਕ। ਸਾਡਾ ਹਾਲ ਤਾਂ ਉਹ ਹੋ ਰਿਹਾ ਭਾਈ। ਅਸੀਂ ਤਾਂ ਇੱਧਰਲੇ ਕੰਨ ਵਿੱਚ ਪਾਉਣੇ ਆ, ਦੂਜੇ ਕੰਨ ਵਿੱਚ ਵੀ ਕੱਢੀ ਜਾਂਦੇ। ਕਿਸੇ ਗੁਰਮੁਖ ਪਿਆਰੇ ਨੇ ਮਹਾਂਪੁਰਖਾਂ ਦੇ ਕੋਲ ਇੱਕ ਅਰਜ਼ ਕੀਤੀ, ਕਹਿੰਦੇ ਪਾਤਸ਼ਾਹੋ ਤੁਸੀਂ ਬਾਣੀ ਸੁਣਨ ਦਾ ਮਹਾਤਮ ਦੱਸ ਰਹੇ ਹੋ, ਪਰ ਮੈਨੂੰ ਇੱਕ ਗੱਲ ਦੱਸ ਦਿਓ। ਕਹਿੰਦੇ ਬਾਣੀ ਸੁਣਨ ਵਾਲੇ ਵੀ ਹੈ ਕਿੰਨੇ ਕੁ ਜਣੇ ਨੇ? ਉਹ ਮਹਾਂਪੁਰਖ ਕਹਿੰਦੇ ਤਿੰਨ ਕੈਟਾਗਰੀ ਦੇ ਲੋਕ ਆਉਂਦੇ ਆ। ਕਿਤੇ ਵੀ ਹੈ, ਚਾਹੇ ਸਤ ਸੰਗਤ ਹੈ, ਚਾਹੇ ਕੋਈ ਆਮ ਦੁਨਿਆਵੀ ਇਕੱਠ ਹੈ। ਹੁਣ ਚੋਣਾਂ ਚੱਲ ਰਹੀਆਂ ਨਾ, ਲੀਡਰ ਪਿੰਡਾਂ ਵਿੱਚ ਗੇੜਾ ਮਾਰਦੇ ਆ ਨਾ, ਤੁਸੀਂ ਆਪਣੇ ਕੰਨਾਂ ਨਾਲ ਸੁਣਿਓ, ਚਾਹੇ ਦੀਵਾਨ ਸੁਣ ਲਿਓ, ਚਾਹੇ ਕਿਸੇ ਆਮ ਸਭਾ ਦੀ ਗੱਲ ਸੁਣ ਲਓ। ਜਿਹੜੇ ਹੋਣਗੇ ਨਾ ਨਾਮ ਰਸੀਏ, ਜਿਹੜੇ ਅੰਦਰੋਂ ਪਿਆਰ ਵਾਲੇ ਹੋਣਗੇ, ਭਿੱਜੇ ਹੋਣਗੇ, ਉਹ ਲੋਕਾਂ ਦੀ ਚਤੁਰਾਈ ਤੇ ਉਪਮਾ ਨੂੰ ਦੂਰ ਛੱਡਣਗੇ। ਉਹ ਨਾ ਨਿੰਦਿਆ ਨੂੰ ਸੁਣਨੀ ਹੈ ਤੇ ਨਾ ਕਿਸੇ ਦੀ ਉਸਤਤ ਸੁਣਨੀ ਹੈ। ਉਹਨਾਂ ਨੇ ਇੱਕ ਸਾਰ ਰਹਿਣਾ।
ਤੇ ਕਹਿੰਦਾ ਦੱਸੋ ਜੀ। ਤੇ ਸਤਿਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਵੀ ਆਉਂਦਾ ਹੈ, ਚੁੰਘਿਆ, ਸੁੰਘਿਆ, ਊਂਘਿਆ, ਇਹ ਤਿੰਨ ਤਰ੍ਹਾਂ ਦਾ ਬਾਣੀ ਦੇ ਵਿੱਚ ਵੀ ਬਚਨ ਆਉਂਦੇ ਆ। ਇੱਕ ਊਂਘੇ, ਇੱਕ ਸੁੰਘੇ, ਇੱਕ ਚੁੰਘੇ। ਊਂਘੇ ਦਾ ਭਾਵ ਵੀ ਗੁਰੂ ਕੀ ਸੰਗਤ ਵਿੱਚ ਬੈਠੇ ਹੋਣਗੇ, ਪਾਸਾ ਇੱਧਰ ਨੂੰ ਮਾਰ ਲਿਆ, ਉਧਰ ਨੂੰ ਮਾਰ ਲਿਆ, ਬਾਸੀਆਂ ਜਿਹੀਆਂ ਲੈ ਲਈਆਂ, ਕੌਣ ਆ ਗਿਆ ਕੌਣ ਵਗ ਗਿਆ, ਬਸ ਐ ਬੇਟਰ ਬੇਟਰ ਝਾਕੀ ਜਾਣੀ ਇੱਕ ਦੂਜੇ ਕੰਨੀ, ਨੇਸਤੀ ਜਿਹੀ ਚਲੀ ਜਾਣੀ। ਦੂਜੇ ਦੇ ਸੁੰਘੇ, ਉਹ ਉਹਦੇ ਆਉਣਗੇ, ਮਾਫ ਕਰਨਾ, ਜਿੱਦੇ ਗੁਰੂ ਕੇ ਲੰਗਰਾਂ ਵਿੱਚ ਮਟਰ ਪਨੀਰਾਂ ਦੀਆਂ ਸਬਜ਼ੀਆਂ ਬਣ ਗਈਆਂ, ਮਠਿਆਈਆਂ ਬਣ ਗਈਆਂ, ਜਲੇਬੀਆਂ ਬਣਾਉਣੇ ਆ ਕੇ ਉਹ ਉਹਦੇ ਆਉਣਗੇ। ਆਖੋ ਸਤਿਨਾਮ। ਉਹਨਾਂ ਨੂੰ ਕੋਈ ਮਤਲਬ ਨਹੀਂ ਵੀ ਗੁਰਬਾਣੀ ਦੀ ਕਥਾ ਹੋ ਰਹੀ ਹੈ, ਕੀਰਤਨ ਹੋ ਰਿਹਾ ਹੈ, ਅਖੰਡ ਪਾਠ ਹੋ ਰਿਹਾ ਹੈ, ਭੋਗ ਪੈ ਰਿਹਾ, ਕੋਈ ਮਤਲਬ ਨਹੀਂ ਉਹਨਾਂ ਨੂੰ। ਉਹਨਾਂ ਦਾ ਮਤਲਬ ਹੈ ਸਿਰਫ ਔਰ ਸਿਰਫ ਗੁਰੂ ਕੇ ਲੰਗਰ ਵਿੱਚ ਖਾਣ ਪੀਣ ਦੇ ਪਦਾਰਥ ਚੈੱਕ ਕਰਨੇ। ਤੇ ਅਕਸਰ ਤੁਸੀਂ ਨੋਟ ਕੀਤਾ ਨਾ, ਤੁਹਾਡੇ ਨਾਲ ਗਏ ਹੋਣਗੇ, ਮੈਂ ਫਲਾਣੇ ਲੰਗਰ ਦੇ ਵਿੱਚ ਗਿਆ, ਵਾਹ ਜੀ ਵਾਹ, ਦਾਲ ਬੜੀ ਸਵਾਦ ਸੀ, ਮੈਂ ਤਾਂ ਦੋ ਵਾਰੀ। ਉਹ ਤੂੰ ਕਿਹੜੇ ਚ? ਮੈਂ ਗਿਆ ਫਲਾਣੇ ਚ ਖੀਰ ਬੜੀ ਸਵਾਦ ਸੀ। ਆ ਗਏ ਆ ਨਾ ਤਲਵੰਡੀ, ਹੁਣ ਦਮਦਮਾ ਸਾਹਿਬ ਗਏ ਆ ਨਾ, ਵਿਸਾਖੀ ਲੰਘ ਕੇ ਗਈ ਹੈ ਤੇ ਮੈਂ ਇੱਦਾਂ ਦੇ ਵੇਖੇ ਜੀ, ਫਲਾਨੀ ਥਾਂ ਪਕੌੜੇ ਚੱਲਦੇ ਜੀ, ਫਲਾਨੀ ਥਾਂ ਉਹ ਚੱਲਦਾ ਹੈ। ਇਹ ਇਹ ਸੁੰਘਿਆਂ ਦੀ ਬਿਰਤੀ ਚ ਆ ਗਏ ਵੀ ਜੀਭ ਦੇ ਤੇ ਨੱਕ ਦੇ ਸਵਾਦ ਲਈ ਤੁਰੇ ਫਿਰਦੇ ਆ। ਇੱਕ ਹੁੰਦੇ ਆ ਚੁੰਘੇ, ਨਾਮ ਰਸੀਏ, ਉਹਨਾਂ ਨੂੰ ਕੋਈ ਮਤਲਬ ਨਹੀਂ ਖਾਣ ਪੀਣ ਦੇ ਪਦਾਰਥਾਂ ਤੋਂ। ਕਹਿੰਦੇ ਆ ਵੀ ਕਿਲੋ ਚੌਲ ਲੈ ਲਾਂਗੇ, ਮੁੱਲ ਲੈ ਲਾਂਗੇ, ਪਰ ਗੁਰੂ ਕੀ ਸੰਗਤ ਕਰਨ ਦਾ, ਕਥਾ ਕੀਰਤਨ ਸੁਣਨ ਦਾ, ਗੁਰੂ ਕੇ ਪਾਵਨ ਸਥਾਨਾਂ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਮਨਾ ਤਖਤ ਸਾਹਿਬ ਤੇ ਜਾ ਰਿਹਾ, ਜਾ ਕੇ ਇਤਿਹਾਸ ਦੀ ਜਾਣਕਾਰੀ ਲੈਣਾ। ਉਹ ਅੰਦਰੋਂ ਭਿੱਜਿਆ ਹੁੰਦਾ, ਉਹ ਪੁੱਛਦਾ ਹੈ, ਦੱਸੋ ਜੀ, ਆਹ ਦਮਦਮਾ ਸਾਹਿਬ ਬਣਿਆ, ਆਹ ਕਰੀਰ ਨੇ, ਇੱਧਰ ਬਾਬੇ ਦੀਪ ਸਿੰਘ ਦਾ ਬੁਰਜ ਹੈ, ਥੱਲੇ ਭੋਰਾ ਹੈ, ਕੀ ਇਤਿਹਾਸ ਹੈ ਜੀ? ਇੱਥੇ ਮੇਰੇ ਸਤਿਗੁਰਾਂ ਨੇ ਕੀ ਕੀਤਾ? ਜੋ ਤਖਤ ਸਾਹਿਬ ਦੇ ਪਿਛਲੇ ਪਾਸੇ ਜਾਂਦਾ ਹੈ, ਆਹ ਕੀ ਬਣਿਆ ਜੀ? ਇਹ ਡੱਲੇ ਦੀ, ਇਹ ਕੌਣ ਸੀ ਡੱਲਾ? ਫਿਰ ਉਹਦੇ ਬਾਰੇ ਜਾਣਕਾਰੀ। ਥੋੜ੍ਹਾ ਜਿਹਾ ਅੱਗੇ ਜਾਂਦਾ, ਆਹ ਦਰਬਾਰ ਸਾਹਿਬ, ਇਹ ਮਾਤਾ ਸਾਹਿਬ ਕੌਰ, ਇਹ ਕਿਵੇਂ ਜੀ? ਇੱਥੇ ਦਸਵੇਂ ਪਾਤਸ਼ਾਹ ਨੇ ਕਿਹਾ ਸੀ ਵੀ ਕੀ ਹੋ ਗਿਆ, ਚਾਰ ਗਏ ਆ, ਚਾਰਾਂ ਦੇ ਬਦਲੇ ਹਜ਼ਾਰਾਂ ਜਿਉਂਦੇ ਨੇ। ਆਖੋ ਸਤਿਨਾਮ। ਇਹ ਹੈ ਅਸਲੀ ਜਾਣਕਾਰੀ। ਜਿਹੜੇ ਹੋਣਗੇ ਨਾ ਚੁੰਘੇ, ਭਾਵ ਰਸ ਲੈਣ ਵਾਲੇ, ਉਹ ਫਿਰ ਤੁਹਾਨੂੰ ਇਹ ਕਹਿਣਗੇ ਕੋਈ ਗੱਲ ਨਹੀਂ, ਜਾਂਦੇ ਮੁੱਲ ਲੈ ਲਾਂਗੇ, ਪਰ ਮੈਨੂੰ ਜਿਹੜੀ ਚੀਜ਼ ਸਿੱਖਣ ਵਾਸਤੇ, ਜਿਹੜੀ ਚੀਜ਼ ਦੇਖਣ ਵਾਸਤੇ ਆਏ ਹਾਂ, ਉਹ ਅਸੀਂ ਉੱਥੋਂ ਗ੍ਰਹਿਣ ਕਰਨੀ। ਫੇਰ ਹੀ ਗੁਰੂ ਕਿਰਪਾ ਕਰੇਗਾ ਨਾ। ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਇਹ ਜੁਗਤ ਪਛਾਣੀ, ਜਿਹੜੀ ਜੁਗਤੀ ਨੂੰ ਪਛਾਣ ਲਿਆ।
ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਘਰ ਦੇ ਵਿੱਚ ਆਏ ਹੋਣ, ਗੁਰੂ ਵੀ ਕਾਰਜ ਉਦੋਂ ਪੂਰਾ ਕਰੇਗਾ ਜਦੋਂ ਗੁਰੂ ਦੀ ਗੱਲ ਸੁਣੇਗਾ ਭਾਈ। ਆਮ ਤੌਰ ਤੇ ਦੁਨਿਆਵੀ ਰਿਸ਼ਤੇਦਾਰ ਆ ਜੇ, ਭੂਆ ਆ ਜੇ, ਫੁੱਫੜ ਆ ਜੇ, ਮਾਮਾ ਆ ਜੇ, ਜਾਂ ਕੋਈ ਜਮਾਈ ਭਾਈ ਆ ਜੇ, ਜੇ ਜਮਾਈ ਭਾਈ ਦੇ ਕੋਲੇ ਅਸੀਂ ਨਾ ਬੈਠਾਂਗੇ ਨਾ, ਅਗਲੇ ਨੇ ਦੂਜੇ ਦਿਨ ਉਹਨਾਂ ਵੀ ਸੱਟ ਖੜਾ, ਇਹ ਕਿਹੋ ਜਿਹੇ ਬੰਦੇ ਦੇ ਕੋਲੇ ਹੀ ਨਹੀਂ ਬਹਿੰਦੇ। ਅਗਲਾ ਚਾਰ ਜਣਿਆਂ 'ਚ ਹੋਰਾਂ 'ਚ ਜਾ ਕੇ ਮੰਨੂ, ਰਹਿਣ ਦਿਓ, ਕੋਈ ਫਾਇਦਾ ਨਹੀਂ, ਕੋਈ ਸੇਵਾ ਨਹੀਂ। ਭਾਵ ਨੇ ਤਾਂ ਸਤਿਗੁਰੂ ਜੀ ਤਾਂ ਪਾਤਸ਼ਾਹਾਂ ਦੇ ਪਾਤਸ਼ਾਹ ਨੇ, ਜੇ ਇਹਨਾਂ ਦੀ ਨਾ ਸੁਣਾਂਗੇ ਤਾਂ ਫਿਰ ਸਾਡੀ ਕਿਹਨੇ ਬਾਂਹ ਫੜਨੀ ਹੈ? ਵੇਖ ਲਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਾਰਾ ਕੁਛ ਹੀ ਹੈ। ਇਹ ਸੱਚ ਸੁਣਨਾ ਥੋੜ੍ਹਾ ਜਿਹਾ ਹੈ ਔਖਾ, ਗੱਲ ਹਜਮ ਕਰਨੀ ਬਹੁਤ। ਕਈਆਂ ਦੇ ਮਨ ਭੱਜਦੇ ਨੇ ਇਸ ਗੱਲ ਤੋਂ। ਜਦੋਂ ਗੁਰਬਾਣੀ ਦੀ ਸ਼ਬਦਾਂ ਦੇ ਨਾਲ ਜੇ ਦੁਨਿਆਵੀ ਤੌਰ ਤੇ ਕੋਈ ਦਲੀਲ ਦੇ ਦਈਏ ਤਾਂ ਵੀ ਮਨ ਤੇ ਸੱਟ ਵੱਜਦੀ ਵੀ ਕਿਵੇਂ ਕਹਿੰਦਾ। ਇੱਕ ਗੱਲ ਨੋਟ ਕਰਿਓ, ਉਹੀ ਬੰਦਾ ਗੁਰਬਾਣੀ ਦੀ ਗੱਲ ਤੋਂ ਖਾਰ ਖਾਏਗਾ ਜਿਹਦੇ ਮਨ ਦੇ ਅੰਦਰ ਪਾਪ ਹੈ ਭਾਈ। ਪਾਪੀ ਬੰਦਾ ਝੂਠੇ ਬੰਦੇ ਦੇ ਫੱਟ ਦੇ ਨੇ ਸੱਟ ਵੱਜਦੀ ਹੈ। ਇਹ ਗੱਲ ਨੋਟ ਕਰਿਓ। ਇਸ ਕਰਕੇ ਗੁਰੂ ਦੇ ਨਾਲ ਪਿਆਰ ਪਾਈਏ, ਤੇ ਜਿਹਦੇ ਗੁਰੂ ਦੀ ਮਿਹਰ ਹੋ ਗਈ, ਕਿਰਪਾ ਹੋ ਗਈ, ਤੇ ਜਿਹਨੇ ਗੁਰੂ ਦੇ ਦਰ ਤੋਂ ਮੰਗਣਾ ਸਿੱਖ ਲਿਆ ਨਾ, ਫਿਰ ਗੁਰੂ ਦੀ ਕਿਰਪਾ ਦੇਖੋ ਕਿੱਡੀ ਹੁੰਦੀ ਹੈ। ਕਹਿੰਦੇ ਪ੍ਰਭ ਕੀ ਦ੍ਰਿਸ਼ਟ ਮਹਾ ਸੁਖ ਹੋਏ। ਪ੍ਰਭੂ ਦੀ ਕਿਰਪਾ ਦ੍ਰਿਸ਼ਟੀ ਕਰਕੇ ਮਹਾ ਸੁਖ, ਵੱਡੇ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਹਰ ਰਸ ਪਾਵੈ ਬਿਰਲਾ ਕੋਏ, ਪਰ ਹਰੀ ਨਾਮ ਰਸ ਨੂੰ ਕੋਈ ਬਿਰਲਾ ਪੁਰਸ਼ ਹੀ ਪਾਉਂਦਾ ਹੈ। ਆਖੋ ਸਤਿਨਾਮ। ਬਿਰਲਾ ਪੁਰਸ਼, ਉਹਨਾਂ ਬਿਰਲਿਆਂ ਵਿੱਚ ਭਾਈ ਤੁਸੀਂ ਬੈਠੇ ਹੋ, ਆਖੋ ਸਤਿਨਾਮ। ਉਹਨਾਂ ਬਿਰਲਿਆਂ ਵਿੱਚ ਤੁਸੀਂ ਬੈਠੇ। ਫਿਰ ਇੱਕ ਘਰ ਦੇ ਵਿੱਚ ਚਾਰ ਚਾਰ ਜੀਅ ਤਾਂ ਹੋਣਗੇ, ਤੇ ਚਾਰਾਂ ਦੇ ਵਿੱਚੋਂ ਪੰਜਾਂ ਦੇ ਵਿੱਚ ਆਉਂਦਾ ਇੱਕ ਹੈ, ਆਖੋ ਸਤਿਨਾਮ। ਉਹ ਵਿਰਲੇ ਨੇ। ਤੇ ਗੁਰੂ ਪਾਤਸ਼ਾਹ ਜੀ ਅੱਗੇ ਵਚਨ ਕਰਦੇ ਆ, ਦੇਖਿਓ, ਕਹਿੰਦੇ ਜਿਨ ਚਾਖਿਆ ਸੇ ਜਨ ਤ੍ਰਿਪਤਾਨੇ, ਪੂਰਨ ਪੁਰਖ ਨਹੀਂ ਡੋਲਾਨੇ। ਜਿਨ੍ਹਾਂ ਨੇ ਹਰੀ ਨਾਮ ਰਸ ਨੂੰ ਚੱਖਿਆ ਹੈ, ਉਹ ਪੁਰਸ਼ ਤ੍ਰਿਪਤ ਹੋਏ ਨੇ। ਉਹ ਪੂਰਨ ਪੁਰਖ ਹੋਣ ਕਰਕੇ ਫਿਰ ਕਦੇ ਡੋਲਦੇ ਨਹੀਂ, ਉਹ ਡੋਲਦੇ ਨਹੀਂ। ਸੁੱਖ ਆ ਗਿਆ ਸ਼ੁਕਰਾਨਾ, ਦੁੱਖ ਆ ਗਿਆ ਤਾਂ ਭਾਣਾ ਭਾਈ। ਉਹ ਫਿਰ ਉਹ ਤੇ ਕਿਰਪਾ ਕਰਦੇ ਨੇ। ਜਿਵੇਂ ਧੰਨ ਨੌਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹੁ ਅਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ। ਉਹ ਇੱਕ ਸਾਰ ਰਹਿੰਦੇ ਨੇ, ਆਨੰਦ ਵਿੱਚ ਰਹਿੰਦੇ ਨੇ।
ਇਸੇ ਆਨੰਦ ਦੀ ਜਾਂਚ ਸਿਖਾਉਣ ਵਾਸਤੇ ਤਾਂ ਧੰਨ ਦਸ਼ਮੇਸ਼ ਪਿਤਾ ਮਹਾਰਾਜ ਨੇ ਕੀਰਤਪੁਰ ਸਾਹਿਬ ਤੋਂ ਲੰਘਦਿਆਂ ਹੋਇਆਂ ਪਰਿਵਾਰ ਵਿਛੋੜੇ ਵਾਲੀ ਥਾਂ ਤੇ ਸਾਧ ਸੰਗਤ ਜੀ ਸਰਸਾ ਦੇ ਕੰਢੇ ਆਸਾ ਜੀ ਦੀ ਵਾਰ ਦਾ ਦੀਵਾਨ ਲਾ ਕੇ ਸਿਖਾਇਆ ਸੀ ਕਿ ਸਿੱਖਾ, ਤੇਰੇ ਤੇ ਜੇ ਮੌਤ ਵੀ ਖੜੀ ਹੈ, ਆਪਣਾ ਨਿਤਨੇਮ ਨਾ ਛੱਡੀਂ, ਆਖੋ ਸਤਨਾਮ। ਇਹ ਸਿਖਾਇਆ ਸਤਿਗੁਰਾਂ। ਫਿਰ ਅਸੀਂ ਸਾਡੇ ਤਾਂ ਆਮ ਮਾੜੇ ਮੋਟੇ ਦੁੱਖ ਨੇ ਭਾਈ, ਉਹ ਦੁੱਖ ਤਾਂ ਬਲਿਹਾਰ ਜਾਈਏ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਤੱਤੀ ਤਵੀ ਤੇ ਬਹਿ ਕੇ ਦੁੱਖ ਸਹਾਵੇ। ਬਲਿਹਾਰ ਜਾਈਏ ਨੌਵੇਂ ਸਤਿਗੁਰਾਂ ਦੇ, ਜਿਹੜੇ ਕਿਸੇ ਦੀ ਧਰਮ ਦੀ ਖਾਤਰ ਆਪਣਾ ਸੀਸ ਕੁਰਬਾਨ ਕਰਕੇ ਤੇ ਸਾਨੂੰ ਵੀ ਸਿਖਾਇਆ, ਆਪਣੇ ਲੜੇ ਤੇ ਲੜਦੇ ਬਹੁਤ ਹੈ, ਕਿਸੇ ਦੂਜੇ ਦੇ ਲਈ ਲੜ ਕੇ। ਚਾਰ ਸਾਹਿਬਜ਼ਾਦਿਆਂ ਦਾ ਜੀਵਨ ਵੇਖ ਲਈਏ ਤੇ ਆਪਣੇ ਆਲਿਆਂ ਦਾ ਵੇਖ ਲਈਏ, ਆਪਣਾ ਵੇਖ ਲਈਏ, ਧੰਨ ਦਸ਼ਮੇਸ਼ ਪਿਤਾ ਤੇ ਮਾਤਾ ਗੁਜਰ ਕੌਰ ਨੂੰ ਵੇਖ ਲਈਏ, ਆਪਣੇ ਪੁੱਤਰਾਂ ਨੂੰ ਕਿਹੋ ਜਿਹੀ ਸਿੱਖਿਆ ਦਿੰਦੇ ਸੀ ਤੇ ਅੱਜ ਦੇ ਵੇਖ ਲਓ। ਨਿਆਣਾ ਮਾੜਾ ਜਿਹਾ ਰੋਣ ਧੋਣ ਲੱਗ ਜੇ, ਚੱਕਿਆ ਮੋਬਾਈਲ ਤੇ ਲਾ ਕੇ ਦੇਤਾ ਜਵਾਕ ਨੂੰ। ਅਸੀਂ ਤਾਂ ਕਰਦੇ ਹਾਂ ਭਾਈ, ਫੇਰ ਕਹਿੰਦੇ ਜੀ ਸਾਡੇ ਬੱਚੇ। ਮਾਫ ਕਰਨਾ, ਮੋਬਾਈਲ ਤੇ ਚੰਗਾ ਨਹੀਂ ਆਉਂਦਾ, ਮਾੜਾ ਹੀ ਆਉਂਦਾ। ਚਾਹੇ ਤੁਸੀਂ ਚੱਜ ਦੀ ਚੀਜ਼ ਖੋਲ੍ਹ ਲਓ, ਐਡ ਗੰਦ ਮੰਦ ਪਹਿਲਾਂ ਹੀ ਉਹਨਾਂ ਨੇ ਉਹੇ ਜਿਹੇ ਅੱਗੇ ਪਰੋਸ ਦੇਣਾ, ਫਿਰ ਉਹੀ ਵੇਖਣਾ ਬੱਚਿਆਂ ਨੇ, ਫਿਰ ਉਹੇ ਜਿਹੇ ਬਣ ਜਾਣਾ, ਉਹੇ ਜਿਹਾ ਦਿਮਾਗ ਤੇ ਅਸਰ ਹੋਣਾ। ਸੱਚ ਹੈ। ਕੋਈ ਵੀ ਵੇਖ ਲਓ ਤੁਸੀਂ, ਗੁਰਬਾਣੀ ਦੀ ਐਪ ਡਾਊਨਲੋਡ ਕਰ ਲਓ, YouTube ਤੇ ਤੁਸੀਂ ਕੀਰਤਨ ਸੁਣਨ ਲੱਗ ਜਾਓ, ਪਹਿਲਾਂ ਐਡਾਂ ਹੀ ਇਹੋ ਜਿਹੀਆਂ ਆਉਂਦੀਆਂ ਕਿ ਬੰਦਾ ਦੇਖਦਾ ਵੀ ਆਹ ਛੱਡ ਕੇ ਆਹ ਵੇਖ ਲਈਏ। ਇੱਦਾਂ ਹੀ ਹੈ ਨਾ ਭਾਈ। ਇਸ ਕਰਕੇ ਮੋਬਾਈਲ ਦਾ ਖਹਿੜਾ ਛੱਡ ਕੇ ਨਿਤਨੇਮ ਦੀਆਂ ਪੋਥੀਆਂ ਪੜ੍ਹਿਆ ਕਰੋ, ਸ਼ਬਦਾਰਥ ਪੜ੍ਹਿਆ ਕਰੋ ਗੁਰਬਾਣੀ, ਫਿਰ ਗੁਰੂ ਨੇ ਕਿਰਪਾ ਕਰਨੀ ਹੈ, ਫਿਰ ਕਿਤੇ ਸਤਿਗੁਰਾਂ ਨੇ ਬਖਸ਼ਿਸ਼ ਕਰਨੀ ਹੈ। ਇਸ ਕਰਕੇ ਸੱਚੇ ਪਾਤਸ਼ਾਹ ਕਹਿੰਦੇ, ਪਰ ਇਹ ਰਸ ਹੈ ਨਾ ਜਿਹੜਾ ਜਿਨ੍ਹਾਂ ਨੇ ਲੈ ਲਿਆ, ਜਿਨ੍ਹਾਂ ਨੇ ਆਪਣੀ ਬਿਰਤੀ ਨੂੰ ਗੁਰੂ ਦੇ ਸ਼ਬਦ ਨਾਲ ਜੋੜ ਲਿਆ, ਉਹ ਕਦੇ ਤ੍ਰਿਪਤ ਹੋ ਜਾਂਦੇ ਆ, ਉਹ ਕਦੇ ਡੋਲਦੇ ਨਹੀਂ। ਸੋ ਭਾਰ ਭਰੇ ਪ੍ਰੇਮ ਰਸ ਰੰਗ, ਉਹ ਪ੍ਰੇਮ ਰਸ ਦੇ ਰੰਗ ਵਿੱਚ ਭਰ ਜਾਂਦੇ ਨੇ, ਉਹਨਾਂ ਵਿੱਚ ਪ੍ਰੇਮ ਭਰ ਜਾਂਦਾ ਹੈ। ਜਿਵੇਂ ਸਤਿਗੁਰੂ ਕਹਿੰਦੇ ਆ, ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੇ। ਸੰਤ ਜਨ ਗੁਰੂ ਦੇ ਸਨਮੁਖ ਬੈਠਣ ਵਾਲੇ ਗੁਰਮੁਖ ਮਾਈ ਭਾਈ, ਗੁਰੂ ਦੀ ਸੁਭ ਸਿੱਖਿਆ ਦੇ ਆਨੰਦ ਨਾਲ ਭਰ ਜਾਂਦੇ ਪੂਰੇ ਗੁਰੂ ਨੂੰ ਜਦੋਂ ਜਾਣ ਲਿਆ।
ਤੇ ਇਹੀ ਕਿਰਪਾ ਸਤਿਗੁਰੂ ਜੀ ਕਹਿੰਦੇ, ਉਪਜੈ ਚਾਉ ਸਾਧ ਕੈ ਸੰਗ। ਫਿਰ ਉਹਨਾਂ ਦੇ ਮਨ ਵਿੱਚ ਚਾਅ ਪੈਦਾ ਹੁੰਦਾ ਹੈ ਕਿ ਮੈਂ ਗੁਰੂ ਦੇ ਸੰਗ ਬੈਠਾ, ਗੁਰੂ ਦੀ ਸੰਗਤ ਵਿੱਚ ਬੈਠਾ। ਪਰੇ ਸਰਨ ਆਨ ਸਭ ਤਿਆਗ, ਅੰਤਰ ਪ੍ਰਗਾਸ ਆਨੰਦ ਲਵ ਲਾਗ। ਕਹਿੰਦੇ ਹੋਰ ਸਭਨਾਂ ਨੂੰ ਤਿਆਗ ਕੇ ਜੋ ਗੁਰਮੁਖ ਪੂਰਨ ਪੁਰਖਾਂ ਦੀ ਸ਼ਰਨ ਵਿੱਚ ਆ ਪਏ ਨੇ, ਕਹਿੰਦੇ ਅਨ ਦਿਨ ਦਿਨ ਰਾਤ ਵਾਹਿਗੁਰੂ ਵਿੱਚ ਲਿਵ ਲਵਾਉਣ ਕਰਕੇ ਉਹਨਾਂ ਦੇ ਹਿਰਦੇ ਅੰਦਰ ਪ੍ਰਕਾਸ਼ ਹੋ ਜਾਂਦਾ ਹੈ। ਵਡਭਾਗੀ ਜਪਿਆ ਪ੍ਰਭ ਸੋਏ, ਨਾਨਕ ਨਾਮ ਰਤੇ ਸੁਖ ਹੋਏ। ਵੱਡੇ ਭਾਗਾਂ ਵਾਲਿਆਂ ਨੇ ਉਸ ਪ੍ਰਭੂ ਨੂੰ ਜਪਿਆ ਹੈ। ਗੁਰੂ ਜੀ ਕਥਨ ਕਰਦੇ ਨੇ ਕਿ ਜੋ ਨਾਮੀ ਪ੍ਰਭੂ ਦੇ ਨਾਮ ਵਿੱਚ ਰਤੇ ਨੇ, ਉਹਨਾਂ ਨੂੰ ਆਤਮ ਸੁਖ ਪ੍ਰਾਪਤ ਹੁੰਦਾ ਹੈ। ਆਤਮਿਕ ਸੁੱਖ, ਬਾਹਰਲਾ ਸੁੱਖ ਦਾ ਪ੍ਰਾਪਤ ਹੋਣਾ, ਅੰਦਰੋਂ ਸਕੂਨ ਮਿਲਦਾ ਹੈ, ਤੇ ਜਿੱਦੇ ਅੰਦਰਲਾ ਸੁੱਖ ਮਿਲ ਗਿਆ ਤੇ ਮਨ ਦੀ ਭਟਕਣਾ ਦੂਰ ਹੋ ਜਾਂਦੀ ਹੈ। ਸੋ ਆਓ ਗੁਰੂ ਸ਼ਬਦ ਤੇ ਪਹਿਰਾ ਦਈਏ ਭਾਈ, ਗੁਰੂ ਦੇ ਗਿਆਨ ਨੂੰ ਹਿਰਦੇ ਵਿੱਚ ਵਸਾਈਏ, ਬਾਣੀ ਔਰ ਬਾਣੇ ਦੇ ਧਾਰਨੀ ਬਣ ਕੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ ਦੇ ਭਾਗੀ ਬਣੀਏ। ਗੁਰੂ ਕਿਰਪਾ ਕਰੇ, ਜਿੰਨੇ ਆਏ ਹੋ ਤੁਹਾਡੇ ਸਿਰਾਂ ਤੇ ਸਤਿਗੁਰੂ ਜੀ ਮਿਹਰਾਂ ਭਰਿਆ ਹੱਥ ਰੱਖਣ, ਤੇ ਗੁਰੂ ਦੇ ਚਰਨਾਂ 'ਚ ਆਉਂਦੇ ਹੋ ਤਾਂ ਸ਼ੁਕਰਾਨਾ ਇੱਕ ਵਾਰੀ ਗੁਰੂ ਦਾ ਜ਼ਰੂਰ ਕਰਿਆ ਕਰੋ ਤੇ ਅਰਦਾਸ ਕਰਿਆ ਕਰੋ। ਵਿਸਰ ਨਹੀਂ ਦਾਤਾਰ ਆਪਣਾ ਨਾਮ ਦੇਵੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹ ਚਾਅ ਹੋਵੇ। ਸੋ ਤਮਾਮ ਗੁਰਮੁਖ ਦੀਆਂ ਵਿਚਾਰਾਂ ਕਰਦਿਆਂ ਹੋਈਆਂ ਅਨੰਤ ਤਰ੍ਹਾਂ ਦੀਆਂ ਭੁੱਲਾਂ ਸਤਿਗੁਰੂ ਜੀ ਔਰ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਬੁਲਾਓ ਜੀ ਫਤਿਹ, ਪਾਓ ਜੀ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।